ਬਾਈ ਕੁਝ ਦਿਨ ਪਹਿਲਾਂ ਆਪਾਂ ਲਾਡੋਵਾਲ ਟੋਲ ਤੋਂ ਨਿਕਲੇ ਸੀ ਤੇ ਇਹਨਾਂ ਨੇ ਆਪਣੇ ਤੋਂ ਨਾ ਦੋ ਸੌ ਵੀਹ ਰੁਪਏ ਫਾਲਤੂ ਕੱਟ ਲਏ ਸੀਗੇ, ਤੇ ਅੱਜ ਆਪਾਂ ਜਲੰਧਰ ਜਾ ਰਹੇ ਸੀਗੇ ਸਵਾਰੀ ਚੱਕਣ ਲਈ, ਤੇ ਮੈਂ ਕਿਹਾ ਚਲੋ ਖਾਲੀ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ।
ਪਰਸੋਂ ਲੰਘਿਆ ਵਾਂ ਦੋਸਤੋ ਉਰੇ, ਤੇ ਇਹਨਾਂ ਨੇ ਡਬਲ ਟੋਲ ਕੱਟ ਲਿਆ ਆਪਣੇ ਤੋਂ ਨਾ, ਡਬਲ ਟੋਲ ਕੱਟ ਲਿਆ। ਪਰਸੋਂ ਮੈਂ ਉਰੋਂ ਲੰਘਿਆ ਵਾਂ, ਜਾਂਦੇ ਹੋਏ ਵੀ ਦੋ ਸੌ ਵੀਹ ਕੱਟ ਲਏ, ਆਉਂਦੇ ਹੋਏ ਵੀ ਦੋ ਸੌ ਵੀਹ ਕੱਟ ਲਏ ਇਹਨਾਂ ਨੇ। ਤੇ ਉਹਦੀ ਸਾਰੀ ਮੈਂ ਸਕਰੀਨ ਰਿਕਾਰਡਿੰਗ ਵਗੈਰਾ ਕੀਤੀ ਹੋਈ ਆ, ਤੇ ਅੱਜ ਦਿਖਾਉਂਦੇ ਆ ਇਹਨਾਂ ਨੂੰ ਕੀ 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 ਦੇਖਦੇ ਆ ਕੀ ਕਹਿੰਦੇ ਨੇ ਇਹ। ਐਡਾ ਜਾਮ ਲਗਾ ਰੱਖਿਆ ਵਾ। ਚਲੋ ਲਾਗੇ ਜਾ ਕੇ ਤੇ ਫਿਰ ਕੈਮਰਾ ਔਨ ਕਰਦੇ ਆ। ਤਿੰਨ ਮਿੰਟ ਤਾਂ ਹੋ ਗਏ ਸਾਨੂੰ ਉਰੇ ਖੜਿਆਂ ਨੂੰ ਲਾਈਨ 'ਚ ਹੀ।
ਜੋ ਵੀ ਆਪਣੀ ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਦਾ ਕੀ ਜਵਾਬ ਸੀਗਾ, ਤੁਹਾਨੂੰ ਪੂਰੀ ਵੀਡੀਓ ਵੇਖ ਕੇ ਪਤਾ ਚੱਲ ਜਾਣਾ ਵਾ। ਵੀਡੀਓ ਲਾਸਟ ਤੱਕ ਦੇਖਿਓ।
ਬਾਈ ਟੋਲ ਕਿੰਨਾ ਵਾ ਅਪ ਡਾਊਨ ਹੁਣ?
ਕੈਸ਼ ਭਾਜੀ?
ਨਹੀਂ, ਕਾਰਡ ਤੇ ਇੱਥੇ
ਕਾਰਡ ਤੇ ਭਾਜੀ ਤਿੰਨ ਸੌ ਤੀਹ।
ਤਿੰਨ ਸੌ ਤੀਹ ਹੈ ਨਾ। ਤੇ ਇਹ ਆਪਣੇ ਯਾਰ ਮੈਂ ਪਰਸੋਂ ਨਿਕਲ ਕੇ ਗਿਆ ਵਾਂ, ਦੋਨੇ ਵਾਰੀ ਦੋ ਸੌ ਵੀਹ ਵੀਹ ਕਿਉਂ ਕੱਟੇ ਗਏ ਆ? ਜਾਂਦੇ ਹੋਏ ਵੀ ਦੋ ਸੌ ਵੀਹ ਕੱਟ ਲਏ, ਆਉਂਦੇ ਹੋਏ ਵੀ ਦੋ ਸੌ ਵੀਹ ਕੱਟਤੇ ਹੈਂ।
ਇੱਥੇ ਦੋਸਤੋ ਇਹਨਾਂ ਨੇ ਆਪਾਂ ਨੂੰ ਕੋਈ ਜਵਾਬ ਨਹੀਂ ਦਿੱਤਾ, ਚੁੱਪ ਹੋ ਗਏ। ਪੰਜ ਸੱਤ ਮਿੰਟ ਖੜ੍ਹਾ ਕੇ ਬਾਅਦ 'ਚ ਮੈਨੂੰ ਕਹਿੰਦੇ ਭਾਈ ਗੱਡੀ ਕੱਢ ਲਾ।
ਨਹੀਂ, ਮੈਂ ਇਹਦਾ ਪੁੱਛ ਰਿਹਾ ਵਾਂ, ਜਾਂਦੇ ਹੋਏ ਵੀ ਦੋ ਸੌ ਵੀਹ ਕੱਟੇ, ਆਉਂਦੇ ਹੋਏ
ਭਾਈ ਚੌਵੀ ਘੰਟਿਆਂ ਦੇ ਵਿੱਚ ਵਿੱਚ ਆ ਗਿਆ ਸੀ।
ਹੈਂ?
ਚੌਵੀ ਘੰਟੇ ਦੇ ਵਿੱਚ ਵਿੱਚ ਆ ਗਿਆ ਸੀ।
ਬਿਲਕੁਲ ਬਿਲਕੁਲ ਬਾਈ, ਉਸੇ ਵੇਲੇ ਪੰਜ ਮਿੰਟ ਦਾ ਫਰਕ।
ਭਾਜੀ ਉੱਪਰ ਕੰਟਰੋਲ, ਉੱਪਰ ਕੰਟਰੋਲ ਰੂਮ ਤੇ ਚਲੇ ਜਾਓ ਭਾਜੀ।
ਉੱਪਰ ਕਿਉਂ ਜਾਈਏ ਯਾਰ?
ਭਾਜੀ ਉਹਨਾਂ ਨੇ ਸੈੱਟ ਕਰਨਾ, ਆਪਣਾ ਇਹ 'ਚ ਕੋਈ ਰੋਲ ਨਹੀਂ ਭਾਜੀ। ਐਵੇਂ ਵੀਡੀਓ ਨਾ
ਨਹੀਂ ਯਾਰ, ਆਪਣਾ ਤਾਂ ਪੰਜ ਰੁਪਏ ਨਾ ਹੋਣ ਤੇ ਉਰੇ ਭੈਣ ਚੋ ਕਲੇਸ਼ ਪਾ ਕੇ ਖੜ ਜਾਂਦੇ, ਜੇ ਘੱਟ ਹੋਣ ਦੂਜੇ ਦੇ ਤੁਸੀਂ ਡਬਲ ਡਬਲ ਕੱਟੀ ਜਾ ਰਹੇ ਹੋ।
ਭਾਜੀ ਆਪਣਾ ਕੋਈ ਚੱਕਰ ਹੀ ਨਹੀਂ।
ਤੇ ਤੁਸੀਂ ਬੰਦੇ ਨੂੰ ਬੁਲਾਓ ਨਾ ਉਰੇ।
ਕਿਹੜੀ ਲਾਈਨ ਚੋਂ ਲੰਘੇ ਸੀ ਪਹਿਲਾਂ, ਕਿੰਨੇ ਵਜੇ ਲੰਘੇ ਸੀ?
ਪਹਿਲਾਂ ਭਰਾ ਮੈਨੂੰ ਕਹਿੰਦਾ ਲਾਈਨ ਕਿਹੜੀ ਚੋਂ ਲੰਘਿਆ ਸੀਗਾ। ਜਦੋਂ ਮੈਂ ਕਿਹਾ, ਮੈਂ ਕਿਹਾ ਵੀਡੀਓ ਬਣ ਰਹੀ ਆ, ਫਿਰ ਭਰਾਵਾ ਇਹਦੀ ਟੋਨ ਚੇਂਜ ਹੋ ਗਈ, ਕਹਿੰਦਾ ਕੋਈ ਨਹੀਂ ਤੁਹਾਡੇ ਵਾਪਸ ਮਿਲ ਜਾਣੇ ਆ ਪੈਸੇ।
ਲਈ ਮੈਂ ਆਇਆ, ਹੁਣ ਵੀ ਵੀਡੀਓ ਬਣ ਰਹੀ ਆ।
ਭਾਜੀ ਕੋਈ ਚੱਕਰ ਹੀ ਨਹੀਂ, ਉੱਪਰ ਚਲੇ ਜਾਓ।
ਉੱਪਰ ਕਿਉਂ ਜਾਈਏ ਯਾਰ? ਅਸੀਂ ਪਹਿਲਾਂ ਵੀ ਉੱਪਰ ਜਾਈਏ, ਹੁਣ ਵੀ ਭੈਣ ਚੋ ਡਬਲ ਡਬਲ ਪੈਸੇ ਕਰ ਲਈ।
ਭਾਜੀ ਸਾਡਾ ਕੋਈ ਰੋਲ ਨਹੀਂ ਭਾਜੀ।
ਅੱਧੇ ਘੰਟੇ ਉਰੇ ਜੇ ਪੰਜ ਰੁਪਏ ਘੱਟ ਹੋਣ ਨਿਕਲ ਦੇ ਦਿੰਦੇ ਹੋ
ਮੇਰਾ ਭਾਜੀ ਮੇਰੇ ਕੋਲੋਂ ਤੁਹਾਡੀ ਗੱਡੀ ਨਹੀਂ ਲੰਘੀ ਹੈ ਨਾ, ਜੇ ਮੈਂ ਇੱਥੇ ਹੀ ਤਾਂ ਦੱਸੋ, ਉੱਪਰ ਜਾ ਕੇ ਗੱਲ ਕਰੋ।
ਯਾਰ। ਹੁਣ ਇੰਨੀਆਂ ਲਾਈਨਾਂ ਨੇ, ਪਰਸੋਂ ਮੈਂ ਉਰੋਂ ਲੰਘਿਆ ਵਾਂ, ਠੀਕ ਆ?
ਕੀ ਗੱਲ ਹੋ ਗਈ ਭਾਈ? ਹਾਂ,
ਤੇ ਮੇਰੇ
ਭਾਜੀ ਪਹਿਲੇ ਨੰਬਰ ਤੇ ਤਾਂ ਮੈਂ ਪਰਸੋਂ ਟੋਲ ਤੇ ਨਹੀਂ ਸੀ, ਮੈਨੂੰ ਤਿੰਨ
ਇੱਕ ਮਿੰਟ, ਇੱਕ ਮਿੰਟ।
ਯਾਰ ਆ ਵੇ ਯਾਰ, ਮੈਂ ਤੇਰੀ ਗੱਲ ਨਹੀਂ ਕਰਦਾ।
ਦਿਨ ਹੋ ਗਏ ਮੈਂ ਛੁੱਟੀ ਤੇ ਆ।
ਸਵੇਰੇ ਛੇ ਵਜੇ ਨਿਕਲੇ, ਛੇ ਵਜੇ ਕੇ ਤਿੰਨ ਮਿੰਟ ਕੇ ਮਿੰਟ ਤੇ, ਠੀਕ ਆ, ਦੋ ਸੌ ਵੀਹ ਰੁਪਏ ਕੱਟੇ ਗਏ, ਠੀਕ ਆ।
ਹਾਂ,
ਉਸ ਤੋਂ ਬਾਅਦ ਮੈਂ ਆ ਚਾਲੀ ਰੁਪਏ ਆਪਣੇ ਕੱਟੇ ਗਏ ਆ।
ਉੱਥੇ ਕੰਟਰੋਲ ਰੂਮ ਤੇ ਗੱਲ ਕਰ ਲੈ।
ਇਹ ਬਾਈ ਜੀ ਇਹੀ ਕਹਿ ਰਹੇ ਸੀ, ਕਹਿੰਦੇ ਕੰਟਰੋਲ ਰੂਮ 'ਤੇ ਜਾ ਕੇ ਗੱਲਬਾਤ ਕਰ ਲਓ। ਮੈਂ ਕਿਹਾ ਚਲੋ ਕੰਟਰੋਲ ਰੂਮ ਵੀ ਜਾ ਕੇ ਵੇਖ ਲੈਂਦੇ ਹਾਂ ਕੀ ਹਿਸਾਬ ਕਿਤਾਬ ਆ।
ਦੋਨੇ ਵਾਰੀ ਡਬਲ ਡਬਲ ਪੈਸੇ ਕੱਟੀ ਜਾ ਰਹੇ ਆ।
ਤਾਂ ਕਹਿੰਦੇ ਆ ਭਾਜੀ ਗੱਲ ਕਰੋ ਉੱਪਰ ਜਾ ਕੇ।
ਉਸਤਾਦ, ਉਹਨਾਂ ਨੂੰ ਦਿਓ ਭਾਈ, ਪਿੱਛੇ ਵਾਲਿਆਂ ਨੂੰ ਜਾਣ।
ਕਿੱਥੇ ਦਈਏ,
ਉਹ
ਉਹ
ਕਿੱਥੇ ਦਈਏ?
ਸਾਹਮਣੇ ਭਾਜੀ ਕੰਟਰੋਲ ਰੂਮ ਆ, ਜਾਓ ਉੱਪਰ।
ਸਾਹਮਣੇ ਸਾਹਮਣੇ ਗੱਡੀ ਲਾ ਕੇ ਭਾਜੀ, ਉੱਤੇ ਸਾਹਮਣੇ ਸੀੜੀਆਂ ਤੋਂ ਕੰਟਰੋਲ ਰੂਮ ਹੈਗਾ, ਉੱਥੇ ਤੁਹਾਨੂੰ ਸਾਰੀ ਡਿਟੇਲ ਕੱਢ ਕੇ ਦੇ ਦੇਣਗੇ।
ਚਲੋ ਦੇਖਦੇ ਆ ਕੰਟਰੋਲ ਰੂਮ ਵੀ ਇਹਨਾ ਦਾ ਕੀ ਕਹਿੰਦੇ ਆ ਕੰਟਰੋਲ ਰੂਮ। ਦੇਖਦੇ ਆ ਬਾਈ, ਗੱਲਬਾਤ ਕਰਦੇ ਆ ਇਹਨਾਂ ਨਾਲ, ਕੀ ਹਿਸਾਬ ਕਿਤਾਬ ਆ ਇਹਨਾ ਦਾ, ਕੀ ਕਹਿੰਦੇ ਆ। ਲੈ ਦੱਸੋ, ਕੰਟਰੋਲ ਰੂਮ ਕਹਿੰਦੇ ਇੱਧਰ ਤਾਂ ਭੈਣ ਚੋ ਕੱਖ ਹੈ ਹੀ ਨਹੀਂ।
ਬਾਈ ਯਾਰ ਆਪਾਂ ਮੈਂ ਪਰਸੋਂ ਉਰੋਂ ਨਿਕਲ ਕੇ ਗਿਆ ਵਾਂ, ਠੀਕ ਹੈ। ਆਪਣਾ ਟੋਲ ਕਿੰਨਾ ਵਾ ਅਪ ਡਾਊਨ ਫਾਸਟੈਗ ਤੇ
दो सौ तीस एक तरफ से है, एक सौ पंद्रह एक तरफ से है।
है ना? ये देखो, मैं परसों निकल के गया हूँ, मेरी गाड़ी निकल के गई इधर से। दो सौ बीस जाते समय काट लिए, दो सौ बीस आते समय काट लिए।
लाइए, मैं चेक कर।
ये देखो, पूरी वीडियो है, स्क्रीन रिकॉर्डिंग है,
वो रिफंड हो जाएगा। हाँ हाँ वो रिफंड हो जाएगा,
कोई ना,
ये देख लो।
वो आपका रिफंड हो जाएगा।
उसके बाद चालीस साउथ सिटी के कटे हैं।
वो मतलब मतलब जो चौबीस घंटे में आपको मिलना चाहिए था,
वो डिस्काउंट नहीं मिला।
हाँ हाँ, आधे घंटे का फर्क है बाद टाइम का।
डिस्काउंट नहीं मिला, डिस्काउंट नहीं मिला। एक तरफ से आपका हाफ कटना चाहिए, कटेगा,
हाँ वही है ना।
ठीक है, वो कर देता हूँ।
वापस कर दिया, रिफंड कर दिया जाएगा। ठीक सर।
ਚਲੋ ਬਾਈ, ਕਹਿੰਦੇ ਤਾਂ ਹੈਗੇ ਬਾਈ ਹੁਣ ਕਹਿੰਦੇ ਰਿਫੰਡ ਕਰ ਰਹੇ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸ਼ਿਕਾਇਤ ਕੇਂਦਰ ਆ ਉੱਪਰ ਬਣਿਆ ਹੋਇਆ ਦੋਸਤੋ, ਲਾਡੋਵਾਲ ਟੋਲ ਦੇ ਉੱਤੋਂ ਨਿਕਲ ਕੇ ਉੱਪਰ ਬਣਿਆ ਹੋਇਆ। ਤੁਸੀਂ ਉਰੇ ਕੋਈ ਵੀ ਦਿੱਕਤ ਆਉਂਦੀ ਹੈ, ਉਰੇ ਆ ਕੇ ਕਰ ਸਕਦੇ ਹੋ ਗੱਲਬਾਤ। ਫਿਰ ਬਾਕੀ ਤੁਹਾਨੂੰ ਦੱਸਦੇ ਹਾਂ।
ये आपके दो सौ बीस कटे हैं छः बजे,
हाँ, दो सौ बीस फिर कट गए।
तो दो सौ बीस कटे हैं आपके।
सात बजे के कुछ पता नहीं कितने मिनट पे काट दिए।
ये आपके एक सौ दस आपके अकाउंट में आ जाएंगे अड़तालीस से बहत्तर घंटे के अंदर ही अंदर।
बैंक अकाउंट में आएंगे, फास्टैग में आएंगे?
फास्टैग अकाउंट में
फास्टैग अकाउंट में।
उसमें ऐड हो जाएगा ऑटोमेटिकली।
ਭਰਾ ਕਹਿੰਦਾ ਕਿ ਇਹ ਤੁਹਾਡੇ ਅਕਾਊਂਟ 'ਚ ਆ ਜਾਊਗੇ, ਦੇਖਦੇ ਹਾਂ। ਬਾਕੀ ਕੰਪਲੇਂਟ ਇਹਨਾਂ ਨੇ ਰਜਿਸਟਰਡ ਕੀਤੀ ਹੈ, ਕਹਿੰਦੇ ਤੁਹਾਡੇ ਅਕਾਊਂਟ 'ਚ ਆ ਜਾਊਗੇ ਬਹੱਤਰ ਘੰਟੇ ਤੱਕ।
ਮੁੰਡਿਆਂ ਨੇ ਦੋਸਤੋ ਕੰਪਲੇਂਟ ਰਜਿਸਟਰਡ ਕਰਤੀ ਸੀਗੀ, ਉੱਦਾਂ ਪੂਰਾ ਕੋਆਪਰੇਟ ਕੀਤਾ ਇਹਨਾਂ ਨੇ। ਕਹਿੰਦੇ ਬਹੱਤਰ ਘੰਟਿਆਂ 'ਚ ਪੈਸੇ ਵਾਪਸ ਆ ਜਾਣਗੇ, ਬਟ ਬਹੱਤਰ ਘੰਟੇ ਤਾਂ ਪੂਰੇ ਹੋ ਚੁੱਕੇ ਨੇ, ਹਾਲੇ ਤੱਕ ਪੈਸੇ ਆਏ ਨਹੀਂ ਆਪਣੇ। ਪਤਾ ਨਹੀਂ ਹੁਣ ਇਹ ਬਾਈ ਮਿਸਟੇਕ ਹੋਇਆ ਜਾਂ ਜਾਣ ਕੇ ਇਹਨਾਂ ਨੇ ਕੀਤਾ ਵਾ। ਸੌ ਦੋ ਸੌ ਨਾਲ ਚਲੋ ਆਪਾਂ ਨੂੰ ਫਰਕ ਤਾਂ ਨਹੀਂ ਕੋਈ ਵੀ ਪੈਂਦਾ, ਬਟ ਮੈਂ ਫਿਰ ਵੀ ਮੈਂ ਕਿਹਾ ਚਲੋ ਇੱਕ ਵਾਰੀ ਗੱਲਬਾਤ ਕਰਕੇ ਵੇਖਦੇ ਹਾਂ, ਜੇ ਆਉਂਦੇ ਆ ਤਾਂ ਠੀਕ ਆ, ਨਹੀਂ ਤੇ ਰੱਬ ਰਾਖਾ।